ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ, ਕਿਵੇਂ ਠੀਕ ਠਾਕ ਹੋ?
ਆਪਾਂ ਤੇ ਠੀਕ ਠਾਕ ਹਾਂ, ਤੁਸੀਂ ਵੀ ਠੀਕ ਠਾਕ ਹੋਵੋਗੇ।
ਹਾਂਜੀ।
ਤੇ ਅੱਜ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ।
ਬਾਰਿਸ਼ ਕੱਲ੍ਹ ਦੀ ਬੜੀ ਹੋਣ ਦੀ ਆ ਤੇ ਇਹ ਕਿ ਸਾਉਣ ਮਹੀਨੇ ਦੀ ਸ਼ੁਰੂਆਤ ਹੋ ਗਈ ਆ ਤੇ ਸਾਡੇ ਤੇ ਕੱਲ੍ਹ ਦਾ ਹੀ ਮਤਲਬ ਵੀ ਬਹੁਤ ਜ਼ਿਆਦਾ ਆ ਮੀਂਹ ਪੈਣ ਦਿਆ ਆ।
ਤੇ
ਤੇ ਤੁਸੀਂ ਵੀ ਸਾਰੇ ਭੈਣ ਭਰਾ ਦੱਸਿਓ ਵੀ ਤੁਹਾਡੇ ਕਿਵੇਂ ਆ। ਠੀਕ ਆ ਜੀ।
ਤੇ ਬਾਕੀ ਇਹ ਆ ਵੀ ਆਪਾਂ ਤੇ ਚੱਲੇ ਸੀ ਵੀਡੀਓ ਬਣਾਉਣ, ਤੇ ਅਸਲ 'ਚ ਮੀਂਹ ਕਰਕੇ ਰੁਕ ਗਏ ਆ।
ਹਾਂਜੀ।
ਤੇ ਫਿਰ ਮਨ 'ਚ ਵਿਚਾਰ ਆਉਣ ਡਿਆ ਸੀ ਵੀ ਚੱਲ ਇੱਕ ਵਲੋਗ ਬਣਾ ਲੈਂਦੇ ਹਾਂ।
ਹਾਂਜੀ।
ਭੈਣ ਭਰਾਵਾਂ ਦੇ ਕਮੈਂਟ ਆਉਣ ਡੇ ਸੀ ਸਾਰਿਆਂ ਦੇ ਵੀ ਰੁਪਿੰਦਰ ਪੜ੍ਹੀ ਲਿਖੀ ਕਿੰਨੀ ਆ, ਤੇ ਰੁਪਿੰਦਰ ਕੌਰ ਜੀ ਦੱਸਣਗੇ ਫਿਰ ਵੀ ਦੋ ਜਮਾਤਾਂ ਕੀਤੀਆਂ ਕਿ ਤਿੰਨ ਕੀਤੀਆਂ।
ਪਤਾ ਨਾ ਕੀ ਆ, ਜਿਹੜੀ ਆਪਾਂ ਹੁਣ ਨਵੀਂ ਵੀਡੀਓ ਸ਼ੁਰੂ ਕੀਤੀ ਆ ਨਾ, ਖੂਨ ਦੇ ਰਿਸ਼ਤੇ, Lovely Rupinder ਕਾਹਲੋਂ ਚੈਨਲ ਤੇ, ਉਹਦੇ ਵਿੱਚ ਮੇਰਾ ਥੋੜ੍ਹਾ ਜਿਹਾ ਰੋਲ ਐਵੇਂ ਦਾ ਆ ਕਿ ਥੋੜ੍ਹੀ ਮੈਂ ਅਨਪੜ੍ਹ ਜਿਹੀ ਬਣੀ ਆ,
ਆਹ ਛੋਟੇ ਚੈਨਲ ਤੇ ਚੱਲਣ ਡਈ ਆ। ਹੂੰ।
ਵੀ ਥੋੜ੍ਹਾ ਪੜ੍ਹੀ ਲਿਖੀ ਨਹੀਂ, ਥੋੜ੍ਹਾ ਬੋਲਣ ਦਾ ਵੀ ਥੋੜ੍ਹਾ ਰੂਟ ਜਿਹਾ ਬੋਲਣਾ ਆ। ਤੇ ਉਹਦਾ ਕਰਕੇ ਭੈਣ ਭਰਾਵਾਂ ਨੂੰ ਹੋਣ ਦਿਆ ਵਾ ਕਿ ਪੁੱਛਨੇ ਆ ਵੀ ਰੁਪਿੰਦਰ ਕਿੰਨੀ ਪੜ੍ਹੀ ਲਿਖੀ ਆ। ਰੀਅਲ ਵਿੱਚ ਮੈਂ ਪੜ੍ਹੀ ਲਿਖੀ ਆ, ਪਰ ਇਹ ਕਿ ਮੇਰਾ ਸੀਨ ਹੀ ਕੁਛ ਇੱਦਾਂ ਦਾ ਆ।
ਆਹ
ਠੀਕ ਹੈ ਜੀ। ਤੇ ਚਲੋ ਅੱਜ ਫਿਰ ਅਸੀਂ ਤੁਹਾਨੂੰ ਦੱਸਦੇ ਸਾਰੇ ਭੈਣ ਸਾਰੇ ਭੈਣ ਭਰਾਵਾਂ ਨੂੰ
ਅੜ ਗਈ ਆ। ਬਾਕੀ ਚਲੋ ਦੱਸਦੇ ਆ ਅੱਜ ਸਾਰੇ ਭੈਣ ਭਰਾਵਾਂ ਨੂੰ।
ਕਿ ਮੇਰੀ ਕੀ ਸਟੱਡੀ ਆ ਤੇ ਕੀ ਮੈਂ ਕੋਰਸ ਵਗੈਰਾ ਕੀਤਾ ਆ, ਉਹ ਤੁਹਾਨੂੰ ਸਾਰਾ ਕੁਝ ਆਪਾਂ ਦੱਸਦੇ ਆ। ਠੀਕ ਆ ਜੀ।
ਆਪਾਂ ਨੇ ਪਲੱਸ ਟੂ ਕੀਤੀ ਆ, ਬਾਅਦ ਚ ਫਿਰ ਗਏ ਨਹੀਂ ਕਿਸੇ ਬੰਨੇ।
ਹੂੰ, ਠੀਕ ਆ। ਤੇ ਦੱਸਾਂ ਫਿਰ?
ਦੱਸੋ ਫਿਰ। ਦੱਸੋ। ਅਸਲ 'ਚ ਮੈਂ ਵਿੱਚੋਂ ਹੁਣ ਉੱਠ ਚੱਲਿਆ ਵਾਂ, ਤੇ ਜਿਹੜਾ ਇਹਨੇ ਕੋਰਸ ਕੀਤਾ ਉਹ ਤੁਹਾਨੂੰ ਦੱਸੂਗੀ, ਤੇ ਉਹ ਮੈਂ ਫਿਰ ਕੈਮਰਾਮੈਨ ਅਸਲ 'ਚ ਕੋਈ ਹੈ ਨਹੀਂ ਨਾ।
ਮੈਂ ਜੀ ਨਹੀਂ ਨਹੀਂ, ਪਹਿਲਾਂ ਮੇਰੇ ਲਾਗੇ ਬਹੋ ਨਾ, ਪਹਿਲਾਂ ਸਾਰੀ ਗੱਲ ਭੈਣ ਭਰਾਵਾਂ ਨਾਲ ਕਰ ਲਈਏ, ਫਿਰ ਤੁਸੀਂ ਦਿਖਾਇਓ ਨਾ ਉਹ ਵਾਲਾ।
ਅਸਲ 'ਚ ਵਲੋਗ ਬਣਾਉਣ ਵਾਲਾ ਬੰਦਾ ਨਹੀਂ ਕੋਈ ਲੱਭਣ ਡਿਆ ਅੱਜ ਨੂੰ।
ਮੈਂ ਤੁਹਾਨੂੰ ਦੱਸਦੀ ਆ ਕਿ ਮੈਂ ਸਟੱਡੀ ਕੀਤੀ ਆ, ਪਲੱਸ ਟੂ ਕੀਤੀ ਆ ਮੈਂ। ਠੀਕ ਆ ਜੀ। ਪਹਿਲੇ ਤੇ ਮੈਂ ਮਤਲਬ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਟੈਂਥ ਕਲਾਸ ਪ੍ਰਾਈਵੇਟ ਕੀਤੀ ਆ। ਇਹ ਤੋਂ ਬਾਅਦ ਪਲੱਸ ਵਨ ਪਲੱਸ ਟੂ ਜਿਹੜੀ ਉਹ ਮੈਂ ਕਾਲਜ ਕੀਤੀ ਆ। ਸਾਡੇ ਲਾਗੇ ਹੀ ਕਾਲਜ ਹੀ, ਪੰਨੂ ਕਾਲਜ ਬੋਲਦੇ ਆ ਉਹਨੂੰ। ਤੇ ਉਹਨਾਂ ਦਾ ਸਕੂਲ ਵੀ ਆ ਤੇ ਕਾਲਜ ਵੀ ਆ। ਵੈਸੇ ਉੱਥੇ ਮਤਲਬ ਵੀ ਸਾਰੇ ਕੋਰਸ ਵਗੈਰਾ ਹੈਗੇ ਆ।
ਹੂੰ।
ਤੇ ਇਹ ਆ ਵੀ ਪਲੱਸ ਟੂ ਮੈਂ ਉੱਥੇ ਕੀਤੀ ਆ। ਤੇ ਉਹਦੇ ਵਿੱਚ ਹੀ ਮਤਲਬ ਵੀ ਜਦੋਂ ਮੈਂ ਪਲੱਸ ਟੂ ਕੀਤੀ ਸੀ ਨਾ, ਉਸੇ ਸਾਲ ਦੇ ਵਿੱਚ ਹੀ ਇੱਕ ਕੋਰਸ ਆਇਆ ਸੀ, ਡਿਪਲੋਮਾ ਸੀ ਇਹਦਾ ਸਟਿਚਿੰਗ ਐਂਡ ਟੇਲਰਿੰਗ ਦਾ। ਤੇ ਇੱਕ ਸਾਲ ਦਾ ਮੈਂ ਉਹ ਡਿਪਲੋਮਾ ਕੀਤਾ ਆ। ਤੇ ਉਹਦੇ ਵਿੱਚ ਇਹ ਆ ਕਿ ਸਾਨੂੰ ਸਿੱਖਣ ਵਾਸਤੇ ਬਹੁਤ ਜ਼ਿਆਦਾ ਕੁਝ ਮਿਲਿਆ ਸੀ ਤੇ ਆਪਣੇ ਫਾਇਦੇ ਵਾਸਤੇ ਵੀ ਸੀ। ਤੇ ਅੱਜ ਕੱਲ੍ਹ ਤਾਂ ਇਹ ਆ ਵੀ ਉਹ ਚੀਜ਼ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਆ, ਹੈ ਨਾ ਜੀ।
ਹੂੰ। ਸਵਾਈ ਸੂਈ ਵਾਹਵਾ ਹੋ ਗਈ ਆ।
ਤੇ ਸਵਾਈ ਤੇ ਚਲੋ ਮੈਂ ਨਹੀਂ, ਪਹਿਲਾਂ ਮਤਲਬ ਜਦੋਂ ਮੈਂ ਪਿੰਡ ਸੀ ਉਦੋਂ ਮੈਂ ਕਰਦੀ ਰਹੀ ਤੇ ਬਾਅਦ 'ਚ ਘਰਦਿਆਂ ਨੇ ਵਿਆਹ ਕਰ ਦਿੱਤਾ।
ਉਦੋਂ ਕੋਰਸ ਕੀਤੇ ਨੂੰ ਮਸਾਂ ਹਾਲੇ ਮੈਨੂੰ ਸੱਤ ਅੱਠ ਮਹੀਨੇ ਹੋਏ ਸੀ ਤੇ ਮੈਂ ਮਤਲਬ ਵੀ ਸੂਟ ਸਟਿਚ ਕਰਨ ਲੱਗ ਪਈ ਸੀ। ਤੇ ਬਹੁਤ ਵੀ ਸਾਨੂੰ ਹੋਰ ਵੀ ਬੜਾ ਕੁਝ ਉਹਨਾਂ ਨੇ ਸਿਖਾਇਆ ਸੀ, ਉਹ ਵੀ ਤੁਹਾਨੂੰ ਮੈਂ ਸਾਰਾ ਕੁਝ ਦੱਸਦੀ ਹਾਂ। ਤੇ ਬਾਅਦ ਵਿੱਚ ਚਲੋ ਸਾਡਾ ਰਿਸ਼ਤਾ ਹੋ ਗਿਆ।
ਫਿਰ ਸਾਡਾ ਵਿਆਹ ਹੋ ਗਿਆ। ਇਹ ਆ ਵੀ ਸਾਨੂੰ ਸੁੱਖ ਵਾ ਉੱਦਾਂ ਸੂਟ ਲਿਆ ਕੇ ਦੇ ਦਈਦੇ ਆ ਤੇ ਆਪੇ ਸੀ ਲੈਂਦੀ ਆ।
ਇਹ ਆ ਕਿ ਬੁਟੀਕ ਦੀ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਡਿਮਾਂਡ ਆ। ਕਿਵੇਂ ਡਿਜ਼ਾਇਨ ਵਗੈਰਾ ਪਾ ਕੇ ਸੂਟ ਸਟਿਚ ਕਰਨਾ ਤੇ ਇਹਦਾ ਹੈਂਡ ਪ੍ਰਿੰਟਿੰਗ ਦਾ, ਬਲੋਕ ਪੇਂਟਿੰਗ, ਫਿਰ ਬੱਚਿਆਂ ਦੇ ਸੂਟ ਸਟਿਚ ਕਰਨੇ, ਫਰੋਕ ਵਗੈਰਾ, ਜੋ ਮਤਲਬ ਵੀ ਸਭ ਕੁਝ ਹੀ ਆਲਰੇਡੀ ਸਾਨੂੰ ਸਭ ਕੁਝ ਸਿਖਾਇਆ ਸੀ ਉਹਨਾਂ ਨੇ। ਤੇ ਉਹਦੀ ਮੈਂ ਇੱਕ ਫਾਈਲ ਵੀ ਤਿਆਰ ਕੀਤੀ ਹੋਈ ਆ। ਉਹ ਫਾਈਲ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੀ ਆ ਕਿ ਕਿੰਨੀ ਮਿਹਨਤ ਕਰਕੇ ਉਹ ਬਣਾਈ ਆ ਤੇ ਹਾਲੇ ਤੱਕ ਮੈਂ ਸਾਂਭ ਕੇ ਰੱਖੀ ਆ ਵੈਸੇ। ਉਹ ਪਹਿਲਾਂ ਤੇ ਪਿੰਡ ਹੀ ਤੇ ਮੁੜ ਕੇ ਬਾਅਦ ਵਿੱਚ ਮੈਂ ਇੱਥੇ ਲੈ ਆਈ ਆ, ਕਿਉਂਕਿ ਯਾਦਗਿਰੀ ਹੁੰਦੀ ਆ। ਤੇ ਮੰਮੀ ਅੰਗਦ ਸਾਡਾ ਹੁਣ ਸੌਂ ਗਿਆ ਵਾ ਤੇ
ਸੌਂ ਗਿਆ ਵਾ? ਚਾ ਪਾ ਦੇ ਇਹਨੂੰ ਇੱਥੇ। ਇੱਥੇ ਪਾ ਦੇ ਭਾਵੇਂ ਲੁੱਬੀ ਚ।
ਤੇ ਇਹ ਆ ਵੀ ਹੁਣ
ਕੋਈ ਗੱਲ ਨਹੀਂ, ਬੈੱਡ ਤੇ ਪਾ ਦੇ।
ਆਪਾਂ ਤੁਹਾਨੂੰ ਉਹ ਫਾਈਲ ਦਿਖਾਲਦੀ ਆ ਮੈਂ ਵੀ ਕੀ ਕੀ ਮੈਂ ਬਣਾਇਆ ਸੀ ਉਹਦੇ ਵਿੱਚ।
ਆ ਵਿਖਾਲ ਦੇ ਫਿਰ ਸਾਰਿਆਂ ਨੂੰ।
ਠੀਕ ਆ ਜੀ, ਚਲ ਦਿਖਾਓ ਤੁਸੀਂ ਹੁਣ, ਉੱਠੋ ਹੁਣ।
ਮੈਂ ਫਿਰ ਉੱਠ ਜਾ। ਉੱਠਣਾ ਪੈਣਾ, ਕੀ ਕਰਨਾ ਫਿਰ।
ਲਓ ਜੀ, ਤੁਹਾਨੂੰ ਸਭ ਤੋਂ ਪਹਿਲਾਂ ਮੈਂ ਆਹ ਵਾਲੀ ਫਾਈਲ ਦਿਖਾਲਦੀ ਆ, ਕਲੋਥਿੰਗ ਕੰਸਟਰਕਸ਼ਨ, ਠੀਕ ਹੈ। ਇਹਦੇ ਵਿੱਚ ਮੈਂ ਤਿਆਰ ਕੀਤਾ ਸੀ ਬਲੋਕ ਪੇਂਟਿੰਗ, ਠੀਕ ਆ। ਵੇਖੋ ਕਿੰਨਾ ਸੋਹਣਾ, ਕਿੰਨੀ ਮਿਹਨਤ ਕੀਤੀ ਮੈਂ, ਠੀਕ ਆ ਜੀ। ਆਹ ਬਲੋਕ ਪੇਂਟਿੰਗ ਕੀਤੀ ਆ, ਬਲੋਕ ਲੈ ਕੇ ਨਾ ਤੇ ਉਹਦੇ ਕਲਰ ਵਗੈਰਾ ਮਿਲ ਜਾਂਦੇ ਆ ਤੇ ਉਹ ਲਾ ਕੇ ਜਿੱਦਾਂ ਬਲੋਕ ਲਾਏ ਨੇ ਤੇ ਉਹ ਪੇਂਟਿੰਗ ਕੀਤੀ ਆ। ਬਾਅਦ ਵਿੱਚ ਤੇ ਚਲੋ ਨਹੀਂ ਹੋਇਆ ਕੋਈ ਵੀ, ਮੈਂ ਤੁਹਾਨੂੰ ਕਹਾਂ ਕਿ ਪਰ ਇਹ ਕਿ ਪਹਿਲਾਂ ਮੈਂ ਸੂਟ ਇੱਕ ਤਿਆਰ ਆਪਣਾ ਕੀਤਾ ਸੀ ਜਦੋਂ ਮੈਂ ਇਹ ਵਾਲਾ ਕੋਰਸ ਕਰਦੀ ਹਾਂ। ਤੇ ਆਹ ਕੀਤੀ ਇੱਕ ਆਹ ਵਾਲਾ ਡਿਜ਼ਾਈਨ ਆ, ਇੱਕ ਇਹ ਵਾਲਾ ਡਿਜ਼ਾਈਨ ਆ, ਇੱਕ ਇਹ ਆ। ਇਹ ਵੱਖੋ ਵੱਖਰੇ ਬਲੋਕ ਹੁੰਦੇ ਆ, ਮੀਨਸ ਕਿ ਵੱਖੋ ਵੱਖਰੇ ਹੁੰਦੇ ਆ ਵੀ ਉਹ ਕੋਈ ਕਿਸੇ ਡਿਜ਼ਾਈਨ ਦਾ ਬਣਿਆ ਹੁੰਦਾ, ਕੋਈ ਕਿਸੇ ਡਿਜ਼ਾਈਨ ਦਾ। ਤੇ ਇਸ ਤੋਂ ਅੱਗੇ ਆ ਗਿਆ ਆ tie and dye. Tie and dye ਵੀ ਜਿਹੜੇ ਮਤਲਬ ਵੀ ਇਹ ਵੀ ਅਸੀਂ ਜਿਵੇਂ ਚੁੰਨੀਆਂ ਵਗੈਰਾ ਡਾਈ ਕਰਦੇ ਆ ਨਾ, ਉਵੇਂ ਕਰਕੇ ਹੀ ਆ। ਤੇ ਇਹਨੂੰ ਇਹ ਆ ਕਿ ਨਾ ਹੋਊਗਾ ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਕਰਕੇ ਵੀ ਦੱਸੂਗੀ ਜ਼ਰੂਰ, ਪਰ ਇਹ ਵੀ ਹੁਣ ਕਲਰ ਵਗੈਰਾ ਮੈਨੂੰ ਸਭ ਕੁਝ ਲਿਆਉਣਾ ਪੈਣਾ ਆ, ਸਮਾਨ ਹੁਣ ਘਰੇ ਹੈ ਨਹੀਂ ਆ, ਤੇ ਮੈਂ ਤੁਹਾਨੂੰ ਕਰਕੇ ਜ਼ਰੂਰ ਦੱਸਾਂਗੀ ਵੀ ਇਹ ਕਿਵੇਂ ਟਾਈ ਐਂਡ ਡਾਈ ਕਰੀਦਾ ਆ, ਠੀਕ ਹੈ। ਇੱਕ ਇਹ ਵਾਲਾ ਡਿਜ਼ਾਈਨ, ਇਹ 'ਤੇ ਵੀ ਆਪਾਂ ਵੱਖੋ ਵੱਖਰੇ ਡਿਜ਼ਾਈਨ ਪਾ ਸਕਦੇ ਹਾਂ, ਕੋਈ ਲਾਈਨਾਂ 'ਚ, ਕੋਈ ਕੁਛ ਵੀ। ਜਿਵੇਂ ਵੇਖੋ ਇਹਦੇ ਵਿੱਚ ਆਹ ਵਾਲੇ ਬਣਾਏ ਆ, ਇੱਧਰ ਇਹ ਵਾਲੀਆਂ ਵੱਖੋ ਵੱਖਰੀਆਂ ਲਾਈਨਾਂ ਦੇ ਵਿੱਚ ਡਿਜ਼ਾਈਨ, ਠੀਕ ਆ। ਇੱਕ ਇਹ ਵਾਲਾ ਕੀਤਾ ਆ।
ਇਸ ਤੋਂ ਅੱਗੇ ਆ ਗਿਆ ਐਮਬ੍ਰੋਇਡਰੀ, ਠੀਕ ਹੈ। ਐਮਬ੍ਰੋਇਡਰੀ ਦੇ ਵਿੱਚ ਆ ਵਾ ਕਾਂਥਾ, ਕਾਂਥਾ ਡਿਜ਼ਾਈਨ ਬੋਲਦੇ ਆ ਇਹਨੂੰ, ਐਮਬ੍ਰੋਇਡਰੀ ਕਾਂਥਾ ਇਹਨੂੰ ਬੋਲਦੇ ਆ। ਉਹ ਵਾਲਾ ਮਤਲਬ ਵੀ ਥੋੜ੍ਹਾ ਥੋੜ੍ਹਾ ਨਿੱਕਾ ਨਿੱਕਾ ਸਟਿਚ ਕਰਕੇ ਮਤਲਬ ਕਰੀਦਾ ਇਹਨੂੰ। ਉਹਦੇ ਵਿੱਚ ਮੈਂ ਆਹ ਵਾਲੀ ਚੀਜ਼ ਬਣਾਈ ਸੀ, ਹਿਰਨ, ਠੀਕ ਹੈ ਜੀ। ਇਸ ਤੋਂ ਅੱਗੇ ਮੈਂ ਬਣਾਇਆ ਸੀ ਸ਼ੈਡੋ ਵਰਕ, ਇਹਨੂੰ ਸ਼ੈਡੋ ਬੋਲਦੇ ਆ ਆਹ ਵਾਲੀ ਐਮਬ੍ਰੋਇਡਰੀ ਨੂੰ। ਇਹ ਵੀ ਮਤਲਬ ਵੀ ਛੋਟੇ ਛੋਟੇ ਸਟਿਚ ਦੇ ਨਾਲ ਹੀ ਤਿਆਰ ਹੁੰਦੀ ਆ। ਇਹਦੇ ਵਿੱਚ ਆਹ ਵਾਲਾ ਡਿਜ਼ਾਈਨ ਬਣਾਇਆ ਸੀ। ਇਸ ਤੋਂ ਅੱਗੇ ਆ ਗਿਆ ਫੁਲਕਾਰੀ। ਫੁਲਕਾਰੀ ਦੇ ਵਿੱਚ ਅਸੀਂ ਆਹ ਵਾਲਾ ਡਿਜ਼ਾਈਨ ਤਿਆਰ ਕੀਤਾ ਸੀ। ਇਹ ਆ ਕਿ ਜਿਹੜੇ ਸਾਡੇ ਮੈਮ ਸੀ ਨਾ, ਉਹਨਾਂ ਨੇ ਸਾਨੂੰ ਬਹੁਤ ਮਿਹਨਤ ਕਰਵਾਈ ਸੀ ਅਤੇ ਇਹ ਆ ਕਿ ਉਹਨਾਂ ਦੇ ਸਦਕਾ ਆਪਾਂ ਚਲੋ ਇੱਥੇ ਤੱਕ ਮਤਲਬ ਵੀ ਸਾਰਾ ਕੁਝ ਆਪਾਂ ਸਿੱਖਿਆ ਅਤੇ ਬਹੁਤ ਹੀ ਪਿਆਰ ਦੇ ਨਾਲ ਉਹਨਾਂ ਨੇ ਸਾਨੂੰ ਸਿਖਾਇਆ ਸੀ, ਠੀਕ ਆ। ਇਹਦੇ ਵਿੱਚ ਆਹ ਆਇਆ ਫਾਈਲ ਦੇ ਵਿੱਚ ਅਤੇ ਇਹ ਹੋਰ ਵੀ ਤਿਆਰ ਕੀਤੀ ਆ। ਇਸ ਤੋਂ ਅੱਗੇ ਆਹ ਵਾਲੀ ਫਾਈਲ ਆ। ਬਾਅਦ ਦੇ ਵਿੱਚ ਤੇ ਮੇਰੇ ਕੋਲ ਕੁਝ ਕੀਤਾ ਹੀ ਨਹੀਂ ਗਿਆ ਬਾਅਦ।
ਆ ਤੇਰੀ ਆ।
ਮੇਰੀ ਇਹ ਦੱਸ, ਉੱਤੇ ਮੈਂ ਨਾਮ ਵਿਖਾਲ ਦਿੰਨੀ ਆ, ਮੇਰਾ ਹੀ ਲਿਖਿਆ ਆ, ਦੇਖ ਲਓ ਭਾਵੇਂ। ਆਹ ਵਾਲੀ ਇੱਦਾਂ ਹੀ dress designing and style reading, ਆਹ ਵੇਖ ਲਓ, ਸਬਮਿਟਡ ਬਾਏ ਰੁਪਿੰਦਰ ਕੌਰ। ਤੇ ਸਾਡੀ ਮੈਮ ਦਾ ਨਾਮ ਹੁੰਦਾ ਸੀ ਮਿਸ ਅੰਮ੍ਰਿਤ ਅੰਮ੍ਰਿਤ ਕੌਰ। ਹੁਣ ਉਹ ਉਦੋਂ ਅਨਮੈਰਿਡ ਸੀ, ਹੁਣ ਸ਼ਾਇਦ ਮੈਰਿਡ ਵਾ ਉਹ, ਮੈਰਿਡ ਹੋ ਗਈ ਇਹਨਾਂ ਦੀ ਮੈਰਿਜ।
ਸਿੱਧੀ ਕਰੋ ਨਾ, ਸਿੱਧੀ ਇਹਨੂੰ।
ਕਿੱਧਰ ਨੂੰ?
ਹਾਂ, ਆਹ ਇਦਾਂ ਵਿਖਾ ਦੇ।
ਇਹਨੂੰ ਹੁਣ ਆਂਦੀ ਇਧਰ ਮੈਨੂੰ ਪਤਾ ਲੱਗਣਾ। ਇਸ ਤੋਂ ਅੱਗੇ ਦੇਖੋ ਜੀ, ਆਹ ਵਾਲਾ ਆਪਾਂ ਇਹਨੂੰ ਮਤਲਬ ਵੀ ਆਪਾਂ ਉਹਦੇ ਉੱਪਰ ਕੱਟ ਕੇ ਨਾ, A four A four sheet ਹੁੰਦੀ ਆ, ਉਹਦੇ ਉੱਪਰ ਪਹਿਲਾਂ ਆਪਾਂ ਇਹਨੂੰ ਡਰੋਅ ਕਰਨਾ, ਫਿਰ ਇਹਦੀ ਕਟਿੰਗ ਕਰਨੀ, ਫਿਰ ਕਲਰ ਵਗੈਰਾ ਕਰਕੇ ਸਾਰਾ ਡਿਜ਼ਾਈਨ ਤਿਆਰ ਕਰਕੇ ਫਿਰ ਇਹਨੂੰ ਏ ਫੋਰ ਸ਼ੀਟ ਦੇ ਉੱਪਰ ਫਿਰ ਇਹਨੂੰ ਆਪਾਂ ਪੇਸਟ ਕਰਨਾ, ਠੀਕ ਆ ਜੀ। ਇੱਕ ਇਹ ਵਾਲਾ ਡਿਜ਼ਾਈਨ ਬਣਾਇਆ ਸੀ, ਇਹ ਹੈਗਾ ਵਾ ਪੰਜਾਬੀ ਸੂਟ, ਠੀਕ ਹੈ। ਹਾਲੇ ਕੁਛ ਮੈਂ ਇੱਕ ਇੱਕ ਫਾਈਲ ਦੇ ਵਿੱਚ ਦੋ ਦੋ ਤਿੰਨ ਤਿੰਨ ਵੀ ਪਾਏ ਹੋਏ ਨੇ, ਕੁਛ ਵਿੱਚ ਵੀ ਆ। ਇੱਕ ਅਸੀਂ ਬਣਾਇਆ ਆ ਇਹ ਵਾਲਾ, ਇਹ ਆ ਪਲਾਜੋ ਸੂਟ, ਠੀਕ ਆ। ਇੱਧਰ ਹੈਗਾ ਆ ਦੂਸਰੀ ਆ,
ਸਮੋਸਾ।
ਨਹੀਂ ਨਹੀਂ, ਇਹ ਵਾਲੀ ਉਹ ਵਾਲੀ ਸਲਵਾਰ, ਧੋਤੀ ਸਲਵਾਰ ਜਿਹਨੂੰ ਬੋਲਦੇ ਆ, ਉਹ ਵਾਲਾ ਡਿਜ਼ਾਈਨ ਤਿਆਰ ਕੀਤਾ ਆ। ਅੱਗੇ ਆ ਗਏ ਬਲਾਊਜ਼, ਜਿਹੜੇ ਆਪਾਂ ਸਾੜੀ ਦੇ ਨਾਲ ਪਹਿਨਦੇ ਆ ਉਹ ਵਾਲੇ। ਇਹ ਵੱਖੋ ਵੱਖਰੇ ਡਿਜ਼ਾਈਨ ਆ, ਛੋਟੇ ਛੋਟੇ ਕੱਟ ਕੇ ਸਾਰੇ ਮਤਲਬ ਵੀ ਪੂਰੇ ਤਿਆਰ ਕਰਕੇ ਫਿਰ ਇਹਨਾਂ 'ਤੇ ਪੇਸਟ ਕੀਤੇ ਆ, ਠੀਕ ਹੈ। ਇਸ ਤੋਂ ਅੱਗੇ ਆ ਗਿਆ ਸਾਡਾ night suit, night suit ready ਕੀਤਾ ਆ। ਇਸ ਤੋਂ ਅੱਗੇ ਨਾਈਟੀ, ਇਹਦੇ ਵਿੱਚ ਮੈਂ ਕਾਫੀ ਕਿੰਨੇ ਕਿੰਨੇ ਪਾਏ ਨੇ। ਤੇ ਇਸ ਤੋਂ ਅੱਗੇ ਆ ਗਿਆ ਮਤਲਬ ਵੀ ਉਹਨਾਂ ਦੇ ਡਿਜ਼ਾਈਨ, ਸਲੀਵ ਦੇ ਡਿਜ਼ਾਈਨ। ਸਲੀਵ ਦੇ ਡਿਜ਼ਾਈਨ ਆ ਦੇਖੋ, ਹਾਫ ਆ, ਆਹ ਡਿਜ਼ਾਈਨ ਆ, ਫੁੱਲ ਬਾਜ਼ੂ ਆ ਵੀ ਫੁੱਲ ਬਾਜ਼ੂ ਦਾ। ਵੀ ਬਹੁਤ ਕੁਝ ਸਾਨੂੰ ਸਿਖਾਇਆ, ਮਤਲਬ ਬਹੁਤ ਜ਼ਿਆਦਾ ਮਿਹਨਤ ਦੇ ਨਾਲ। ਠੀਕ ਹੈ ਜੀ, ਇੰਨਾ ਕੁ ਤੁਹਾਨੂੰ ਮੈਂ ਦਿਖਾ ਦਿੱਤਾ ਆ। ਇਹ ਹੈ ਕਿ ਵਲੌਗ ਦੀ ਲੈਂਥ ਥੋੜ੍ਹੀ ਜ਼ਿਆਦਾ ਹੋ ਜਾਣੀ ਆ ਤੇ ਸ਼ੀਟ ਤੇ ਬਹੁਤ ਜ਼ਿਆਦੀਆਂ ਨੇ ਵਿੱਚ। ਤੇ ਹੁਣ ਤੁਹਾਨੂੰ ਮੈਂ ਦਿਖਾਲਦੀ ਆ, ਦੇਖੋ ਕੀਤਾ ਆ ਚੇਨ ਸਟਿਚ, ਇਹਦੀ ਮੈਂ ਆ ਮਤਲਬ ਪੀਸ ਪੈਰੋ ਜਿਹੜੀ ਉਹ ਤਿਆਰ ਕੀਤੀ ਆ। ਤੇ ਇਹਦੇ ਵਿੱਚ ਕਾਫੀ ਡਿਜ਼ਾਈਨ ਪਾਏ। ਇਹਦੇ ਵਿੱਚ ਆਹ ਵਾਲਾ ਸਟਿਚ, ਠੀਕ ਆ, lazy daisy, button hole stitch ਇਹ ਵਾਲਾ। ਇਹਦੇ ਵਿੱਚ ਵੀ ਅਸੀਂ ਮਤਲਬ ਕਿ ਕਾਫੀ ਡਿਜ਼ਾਈਨ ਤਿਆਰ ਕੀਤੇ ਸੀ, ਠੀਕ ਹੈ। ਲੈ ਅੰਗਦ ਉੱਠ ਗਿਆ ਈ। ਇਸ ਤੋਂ ਅੱਗੇ ਆ ਜੀ ਨੈਕ ਦੇ ਡਿਜ਼ਾਈਨ, ਜਿਵੇਂ ਗੋਲ ਕਾਲਰ ਜਿਹੜੀ ਉਹ ਵਾਲੀ ਆ। ਇਸ ਤੋਂ ਅੱਗੇ ਬੇਬੀ ਕਾਲਰ ਤੇ ਆ ਜਿਹੜੀ ਮਤਲਬ ਕੁੜਤੇ ਪਜਾਮੇ ਨੂੰ ਕਾਲਰ ਲਾਈ ਦੀ ਉਹ ਵਾਲੀ ਕਾਲਰ ਆ, ਠੀਕ ਆ ਜੀ। ਇੰਨੀ ਕੁ ਸਾਡੀ ਫਾਈਲ ਸੀ ਤੇ
ਉਹ ਜੀ ਸਟੱਡੀ ਤੇ ਤੁਸੀਂ ਕੁੜੀ ਦੀ ਵੇਖ ਹੀ ਲਈ ਆ, ਤੇ ਬਾਕੀ ਇਹ ਆ ਵੀ ਕੁੜੀ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਆ, ਤੇ ਕਮੈਂਟ ਸਾਰੇ ਜਣੇ ਜ਼ਰੂਰ ਕਰਿਓ। ਠੀਕ ਹੈ ਜੀ।
ਹਾਂਜੀ।
ਹੋਰ ਸਿਫਤ ਕਰਦੀ ਥੋੜ੍ਹੀ ਜਿਹੀ।
ਨਹੀਂ ਨਹੀਂ, ਬਹੁਤ ਇੰਨੀ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਤੇ ਮਿਲਦੇ ਆ ਨੈਕਸਟ ਵਲੌਗ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਗਲੇ ਵਲੌਗ ਵਿੱਚ ਵੀ ਅਸੀਂ ਤੁਹਾਨੂੰ ਦੱਸਾਂਗੇ ਕੁਝ ਸਪੈਸ਼ਲ ਹੀ, ਠੀਕ ਹੈ ਜੀ। ਤੇ ਠੀਕ ਹੈ ਜੀ ਫਿਰ। ਸਤਿ ਸ਼੍ਰੀ ਅਕਾਲ।
ਦਲਜੀਤ ਹੁਣ ਆ ਗਿਆ ਵਾ ਤੇ ਇਹਨੇ ਹੁਣ ਸੋਚਣਾ ਵੀ ਕੀ ਪਾ ਦੇਣਾ ਇਹਨਾਂ ਸਪੈਸ਼ਲ।
ਤੇ ਹੁਣ ਆਪਾਂ ਵੀਡੀਓ ਲੱਗੇ ਆ ਸ਼ੂਟ ਕਰਨ, ਠੀਕ ਹੈ ਜੀ।